ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਆ ਸੁਮਨਪ੍ਰੀਤ ਕੌਰ। ਅੱਜ ਹੈ 10 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 10 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਚੋਣਾਂ ਸੰਬੰਧੀ ਜਾਣਕਾਰੀ ਲਈ ਹਾਲ ਹੀ ਵਿੱਚ ਪੰਜਾਬ ਸਰਕਾਰ ਨੇ ਕਿਹੜੀ ਵੈਬਸਾਈਟ ਲਾਂਚ ਕੀਤੀ ਹੈ? ਹਾਂਜੀ, ਚੋਣਾਂ ਸੰਬੰਧੀ ਜਾਣਕਾਰੀ ਦੇਣ ਦੇ ਲਈ ਹਾਲ ਹੀ ਵਿੱਚ ਪੰਜਾਬ ਸਰਕਾਰ ਨੇ ਇੱਕ ਵੈਬਸਾਈਟ ਲਾਂਚ ਕੀਤੀ ਹੈ, ਜਿਸ ਦਾ ਨਾਮ ਹੈ ਬੂਥ ਰਾਬਤਾ। Option number A is the right answer. ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਬੂਥ ਰਾਬਤਾ ਨਾਮ ਦੀ ਵੈਬਸਾਈਟ ਲਾਂਚ ਕੀਤੀ ਗਈ ਹੈ ਪੰਜਾਬ ਦੇ ਵਿੱਚ। ਇਹਦੇ ਵਿੱਚ ਕੀ ਹੈ ਕਿ ਬੂਥ ਦੇ ਨਾਲ ਰਿਲੇਟਡ ਸਾਰੀ ਜਾਣਕਾਰੀ ਹੈ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਊਗੀ ਤੇ ਨਾਲ ਦੀ ਨਾਲ ਵੋਟਰ ਨੂੰ ਤਾਂ ਹੈਲਪ ਮਿਲੇਗੀ ਮਿਲੇਗੀ, ਨਾਲ ਦੀ ਨਾਲ ਜਿਹੜੀ ਟੀਮ ਆ, ਜਿਹੜੀ ਵੋਟਾਂ ਪਵਾਉਂਦੀ ਆ, ਟੀਮ ਬੈਠੀ ਹੁੰਦੀ ਆ ਹਰੇਕ ਬੂਥ ਦੇ ਵਿੱਚ, ਤੇ ਉਸ ਟੀਮ ਦੀ ਵੀ ਹੈਲਪ ਕੀਤੀ ਜਾਵੇਗੀ ਇਸ ਵੈਬਸਾਈਟ ਦੇ ਥਰੂ। ਠੀਕ ਹੈ, ਹੁਣ ਇਹ ਪੰਜਾਬ ਸਰਕਾਰ ਨੇ ਲਾਂਚ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ। ਪੰਜਾਬ ਦੀ ਕੈਪੀਟਲ ਕੀ ਹੈ? ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ, ਗਵਰਨਰ ਆ ਬਨਵਾਰੀ ਲਾਲ ਪੁਰੋਹਿਤ। ਪੰਜਾਬ ਦੇ ਨਾਲ ਇੱਕ ਹੀ ਦੇਸ਼ ਦੀ ਹੱਦ ਲੱਗਦੀ ਆ, ਉਹ ਹੈ ਜੀ ਪਾਕਿਸਤਾਨ। ਇਸ ਤੋਂ ਇਲਾਵਾ ਪੰਜਾਬ ਦੇ ਨਾਲ ਤਿੰਨ ਰਾਜਾਂ ਦੀ ਹੱਦ ਲੱਗਦੀ ਆ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼। ਤੇ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੀ ਹੱਦ ਲੱਗਦੀ ਆ, ਜੰਮੂ ਕਸ਼ਮੀਰ ਤੇ ਚੰਡੀਗੜ੍ਹ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਹੈ, ਐਗਜ਼ਾਮ ਦੇ ਵਿੱਚ ਆਉਂਦਾ ਹੁੰਦਾ, ਐਗਜ਼ਾਮ ਦੇ ਪੁਆਇੰਟ ਆਫ View ਤੋਂ ਕਾਫੀ ਹੀ ਜ਼ਿਆਦਾ ਇੰਪੋਰਟੈਂਟ ਆ। ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ ਅਤੇ ਬਿਆਸ। ਤੇ ਰੀਸੈਂਟਲੀ ਕਰੰਟ ਅਫੇਅਰ ਦੇ ਨਾਲ ਰਿਲੇਟਡ ਇੰਪੋਰਟੈਂਟ ਫੈਕਟ ਆ ਕਿ ਪੰਜਾਬ ਦੇ ਵਿੱਚ ਜਿਹੜਾ ਰਾਵੀ ਦਰਿਆ ਵਗਦਾ ਸੀ, ਪਹਿਲਾਂ ਇਹਦਾ ਪਾਣੀ ਪਾਕਿਸਤਾਨ ਨੂੰ ਦਿੱਤਾ ਜਾਂਦਾ ਸੀ, ਪਾਕਿਸਤਾਨ ਵਿੱਚ ਚਲਿਆ ਜਾਂਦਾ ਸੀ ਇਹ ਪਠਾਨਕੋਟ ਦੇ ਵਿੱਚ ਹੁੰਦਾ ਹੋਇਆ, ਤੇ ਹੁਣ ਇਹਦਾ ਪਾਕਿਸਤਾਨ ਨੂੰ ਪਾਣੀ ਬੰਦ ਕਰ ਦਿੱਤਾ ਗਿਆ ਵਾ। ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਪੰਜਾਬ ਦੇ ਵਿੱਚ 13 ਵਾਈਲਡ ਲਾਈਫ ਸੈਂਚੁਰੀ ਆ, ਜਿਨ੍ਹਾਂ ਦੇ ਵਿੱਚੋਂ 13 ਤਾਂ ਕੁਦਰਤੀ ਆ ਤੇ 9 ਮਨੁੱਖ ਦੁਆਰਾ ਬਣਾਈਆਂ ਗਈਆਂ ਵਾ। ਠੀਕ ਹੈ, ਤੇ ਇੱਕ ਨਿੱਜੀ ਵਾਈਲਡ ਲਾਈਫ ਸੈਂਚੁਰੀ ਆ, ਨਿੱਜੀ ਮਤਲਬ ਜਿਹਦੀ ਦੇਖ ਰੇਖ ਬਿਸ਼ਨੋਈ ਪਰਿਵਾਰ ਕਰ ਰਿਹਾ ਵਾ, ਤੇ ਇਹ ਹੈਗੀ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਾਲੇ ਹਿਰਨ ਦੇ ਲਈ ਫੇਮਸ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਭੰਗੜਾ, ਝੂਮਰ, ਲੁੱਡੀ, ਜੁੱਲੀ, ਡੱਕਲਾ ਤੇ ਧੂਮਲ। ਇਹ ਮਰਦ ਲੋਕ ਨਾਚ ਆ। ਇਸਤਰੀ ਲੋਕ ਨਾਚ ਆ ਸੰਮੀ, ਗਿੱਧਾ, ਜਾਗੋ, ਕਿੱਕਲੀ। ਪੰਜਾਬ ਦੇ ਉੱਤਰ ਪੂਰਬ ਦੇ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ।
Current affair ਦੀ ਗੱਲ ਕਰੀਏ ਤਾਂ ਸ਼ੁਭਮਨ ਗਿੱਲ ਲੋਕ ਸਭਾ ਚੋਣਾਂ ਲਈ ਪੰਜਾਬ ਦੇ ਸਟੇਟ ਆਈਕਨ ਬਣੇ। ਸਾਰੇ ਐਕਸੀਡੈਂਟ ਹੌਟਸਪੌਟ ਦਾ ਨਕਸ਼ਾ ਬਣਾਉਣ ਵਾਲਾ ਪਹਿਲਾ ਸੂਬਾ ਪੰਜਾਬ ਬਣਿਆ। ਪੰਜਾਬ ਦੇ ਮੁੱਖ ਮੰਤਰੀ ਨੇ ਡੋਰ ਸਟੈਪ ਸਰਵਿਸ ਸਕੀਮ ਦੀ ਸ਼ੁਰੂਆਤ ਕੀਤੀ। ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹਨਾਂ ਨੂੰ ਸਰਟੀਫਿਕੇਟ ਆਫ ਐਕਸੀਲੈਂਸ ਨਾਲ ਸਨਮਾਨਿਤ ਕੀਤਾ ਗਿਆ। ਤੇ ਪੰਜਾਬ ਸਰਕਾਰ ਨੇ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਮਿਸ਼ਨ ਹੋਪ ਇਨੀਸ਼ੀਏਟਿਵ ਸ਼ੁਰੂ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਜਰਮਨ ਡੈਮੋਕ੍ਰੇਸੀ ਅਵਾਰਡ ਕੌਣ ਪ੍ਰਾਪਤ ਕਰੇਗਾ? ਹਾਂਜੀ, ਜਰਮਨ ਡੈਮੋਕ੍ਰੇਸੀ ਅਵਾਰਡ ਆ ਜਿਹੜਾ, ਇਹ ਪ੍ਰਾਪਤ ਕਰੇਗੀ ਯੂਲੀਆ ਨਵਲਨਾਇਆ। Option B is the right answer. ਰੂਸ ਦੇ ਵਿੱਚ ਇੱਕ ਓਪੋਜੀਸ਼ਨ ਪਾਰਟੀ ਦੇ ਲੀਡਰ ਸੀਗੇ ਅਲੈਕਸੀ ਨਵਲਨਾਇਆ ਤੇ ਉਹਨਾਂ ਦੀ ਰੀਸੈਂਟਲੀ ਡੈਥ ਹੋ ਗਈ ਆ। ਤੇ ਉਹਨਾਂ ਦੇ ਵਿੱਚ ਦੇਖੋ ਤੁਸੀਂ ਪਹਿਲਾਂ ਤਾਂ ਇਮੇਜ ਦੇ ਵਿੱਚ ਜੂਲੀਆ ਨਵਲਨਾਇਆ ਤੇ ਇਹੀ ਸੀਗੇ ਅਲੈਕਸੀ ਨਵਲਨਾਇਆ ਦੀ ਵਾਈਫ, ਤੇ ਇਹਨਾਂ ਨੂੰ ਹੁਣ ਜਰਮਨ ਡੈਮੋਕ੍ਰੇਸੀ ਅਵਾਰਡ ਮਿਲਣਾ, ਕਿਉਂ ਮਿਲਣਾ, ਇਹਦੇ ਬਾਰੇ ਡਿਸਕਸ ਕਰਦੇ ਹਾਂ। ਦੇਖੋ, ਰੂਸ ਦੇ ਵਿੱਚ ਲਗਾਤਾਰ ਵਲਾਦੀਮੀਰ ਪੁਤਿਨ ਆ ਜਿਹੜੇ ਇੱਥੋਂ ਦੇ ਰਾਸ਼ਟਰਪਤੀ ਬਣ ਰਹੇ ਆ। ਜੋ ਵੀ ਉਹਨਾਂ ਦੇ ਓਪੋਜੀਸ਼ਨ ਦੇ ਵਿੱਚ ਖੜਦਾ ਵਾ, ਓਪੋਜੀਸ਼ਨ ਲੀਡਰ ਹੁੰਦਾ ਵਾ, ਉਹਨੂੰ ਜਾਂ ਤਾਂ ਜ਼ਹਿਰ ਦੇ ਕੇ ਮਾਰ ਦਿੱਤਾ ਜਾਂਦਾ, ਜਾਂ ਉਹਦਾ ਕਤਲ ਕਰ ਦਿੱਤਾ ਜਾਂਦਾ, ਜਾਂ ਉਹਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ ਜਾਂਦਾ। ਤੇ ਇਹ ਜਿਹੜੀ ਲੜਕੀ ਯੂਲੀਆ ਨਵਲਨਾਇਆ ਤੁਹਾਨੂੰ ਦਿਖ ਰਹੀ ਆ, ਇਹਦੇ ਹਸਬੈਂਡ ਸੀਗੇ ਅਲੈਕਸੀ ਨਵਲਨਾਇਆ, ਜਿਹੜੇ ਕਿ ਓਪੋਜੀਸ਼ਨ ਪਾਰਟੀ ਦੇ ਲੀਡਰ ਸੀਗੇ। ਤੇ ਠੀਕ ਹੁਣ ਵੋਟਾਂ ਤੋਂ ਪਹਿਲਾਂ, ਹੁਣ ਰੀਸੈਂਟਲੀ ਵਲਾਦੀਮੀਰ ਪੁਤਿਨ ਬਣੇ ਆ ਨਾ ਰੂਸ ਦੇ ਪ੍ਰੈਜ਼ੀਡੈਂਟ, ਮੈਂ ਤੁਹਾਨੂੰ ਇੱਕ ਦਿਨ ਕਰਵਾਇਆ ਸੀ ਥੋੜੇ ਦਿਨ ਪਹਿਲਾਂ, 85% ਵੋਟਾਂ ਦੇ ਨਾਲ ਹੀ ਜਿੱਤੇ ਆ। ਤੇ ਇਹਨਾਂ ਦੇ ਓਪੋਜੀਸ਼ਨ ਸੀਗੇ ਅਲੈਕਸੀ ਨਵਲਨਾਇਆ। ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ। ਤੇ ਜਿਹੜੀ ਜੇਲ੍ਹ ਦੇ ਵਿੱਚ ਕੀਤਾ ਗਿਆ ਵਾ, ਉੱਥੇ ਇੱਕ ਜੇਲ੍ਹ ਆ ਜਿਹਦੇ ਵਿੱਚ ਕੀਤਾ ਗਿਆ, ਉਹਦੇ ਵਿੱਚ ਨਾ ਟੈਂਪਰੇਚਰ ਡਾਊਨ ਰਹਿੰਦਾ ਵਾ। ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਉਹਨਾਂ ਨੂੰ ਜਾਂ ਉਹ ਮਰ ਗਏ ਜਾਂ ਉਹ ਹੈਗੇ ਆ ਹੁਣ ਕਿ ਨਹੀਂ ਗਏ, ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਪਰ ਇਸ ਵਜ੍ਹਾ ਕਰਕੇ ਇਹਨਾਂ ਨੂੰ ਹੁਣ ਜਰਮਨ ਡੈਮੋਕ੍ਰੇਸੀ ਅਵਾਰਡ ਮਿਲ ਰਿਹਾ ਵਾ ਯੂਲੀਆ ਨਵਲਨਾਇਆ ਨੂੰ, ਠੀਕ ਹੈ? ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਮਿਸਲ ਟੈਲਾਗ੍ਰਾਂਡੇ ਨੂੰ 2024 ਦਾ ਗਨੈਤ ਦਾ ਨੋਬਲ ਅਵਾਰਡ ਮਿਲਿਆ, ਇਹ ਫਰਾਂਸਿਸ ਦੇ ਆ। ਤੇ ਅਮਿਤਾਵ ਘੋਸ਼ ਨੂੰ ਨੀਦਰਲੈਂਡ ਦਾ ਇਰੇਸਮਸ ਇਨਾਮ 2024 ਦਿੱਤਾ ਗਿਆ। ਨੀਤਾ ਅੰਬਾਨੀ ਨੂੰ ਮਿਸ ਵਰਲਡ ਹਿਊਮਨਟੇਰੀਅਨ ਅਵਾਰਡ ਮਿਲਿਆ। ਰਿਕਨ ਜਾਮਾਮੋਟੋ ਨੇ 2024 ਦਾ ਪ੍ਰਿਟਜ਼ਕਰ ਅਵਾਰਡ ਜਿੱਤਿਆ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਫਾਰਮੂਲਾ 1 ਜਾਪਾਨੀ ਗ੍ਰਾਂ ਪ੍ਰੀ 2024 ਜਿੱਤਿਆ ਹੈ? ਹਾਂਜੀ, ਫਾਰਮੂਲਾ 1 ਜਾਪਾਨੀ ਗ੍ਰਾਂ ਪ੍ਰੀ 2024 ਇਹ ਜਿੱਤਿਆ ਵਾ ਮੈਕਸ ਵਰਸਟੇਪਨ ਨੇ। Option A is the right answer ਹੈ। ਫਾਰਮੂਲਾ 1 ਦੇ ਡਰਾਈਵਰ ਆ, ਰੈੱਡ ਬੁੱਲ ਕੰਪਨੀ ਦੇ ਡਰਾਈਵਰ ਆ ਮੈਕਸ ਵਰਸਟੇਪਨ, ਤੇ ਇਹਨਾਂ ਨੇ ਹੀ F1 ਗ੍ਰਾਂ ਪ੍ਰੀ ਜਾਪਾਨੀ ਜਿੱਤਿਆ ਵਾ, ਠੀਕ ਹੈ। ਤੇ ਰੀਸੈਂਟਲੀ ਮੈਕਸ ਵਰਸਟੇਪਨ ਨੇ ਹੀ ਲਾਸ ਵੈਗਾਸ ਗ੍ਰਾਂ ਪ੍ਰੀ 2023 ਜਿੱਤਿਆ। ਮੈਕਸ ਵਰਸਟੇਪਨ ਨੇ ਹੀ ਮੈਕਸੀਕੋ ਸਿਟੀ ਗ੍ਰਾਂ ਪ੍ਰੀ ਜਿੱਤਿਆ। ਇੰਡੀਅਨ ਗ੍ਰਾਂ ਪ੍ਰੀ 2023 ਮਾਰਕੋ ਬਚੈਂਜ਼ੀ ਨੇ ਜਿੱਤਿਆ। ਸਿੰਗਾਪੁਰ ਗ੍ਰਾਂ ਪ੍ਰੀ 2023 ਕਾਰਲੋਸ ਸੈਂਜ਼ ਨੇ ਜਿੱਤਿਆ। ਮੈਕਸ ਵਰਸਟੇਪਨ ਨੇ ਇਟਾਲੀਅਨ ਗ੍ਰਾਂ ਪ੍ਰੀ ਜਿੱਤਿਆ।
ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ ਮਿਰਾਜ ਸ਼ਹਿਰ ਵਿੱਚ ਬਣੇ ਸਿਤਾਰ ਅਤੇ ਤਾਨਪੁਰਾ ਦਾ GI tag ਪ੍ਰਾਪਤ ਹੋਇਆ ਹੈ? ਹਾਂਜੀ, ਦੇਖੋ, ਰਾਜ ਦੇ ਕਿਹੜਾ ਰਾਜ ਆ ਜਿਹਦਾ ਮਿਰਾਜ ਸ਼ਹਿਰ ਆ, ਉਹਦੇ ਵਿੱਚ ਇੱਕ ਸਿਤਾਰ ਬਣਾਇਆ ਜਾਂਦਾ ਅਤੇ ਇੱਕ ਤਾਨਪੁਰਾ, ਇਹਨਾਂ ਨੂੰ GI tag ਮਿਲਿਆ ਤੇ ਮਹਾਰਾਸ਼ਟਰ ਦੇ ਆ। Option C is the right answer. ਠੀਕ ਹੈ, ਹੁਣ ਮਹਾਰਾਸ਼ਟਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਹਾਰਾਸ਼ਟਰ। ਮਹਾਰਾਸ਼ਟਰ ਦੀ ਕੈਪੀਟਲ ਕੀ ਆ? ਮੁੰਬਈ। ਇੱਥੋਂ ਦੇ ਚੀਫ ਮਿਨਿਸਟਰ ਆ ਏਕਨਾਥ ਸ਼ਿੰਦੇ ਅਤੇ ਗਵਰਨਰ ਆ ਰਮੇਸ਼ ਬੈਂਸ। ਮਹਾਰਾਸ਼ਟਰ ਦੇ ਵਿੱਚ ਗੁਗਾਮਲ ਨੈਸ਼ਨਲ ਪਾਰਕ ਆ, ਬੋਰੀਵਲੀ ਨੈਸ਼ਨਲ ਪਾਰਕ ਆ, ਤਾਡੋਬਾ ਨੈਸ਼ਨਲ ਪਾਰਕ ਆ, ਚੰਦੌਲੀ ਨੈਸ਼ਨਲ ਪਾਰਕ ਆ, ਸੰਜੇ ਗਾਂਧੀ ਨੈਸ਼ਨਲ ਪਾਰਕ ਆ, ਨਵੇਗਾਂਵ ਨੈਸ਼ਨਲ ਪਾਰਕ ਆ, ਤਨਸਾ ਵਾਈਲਡ ਲਾਈਫ ਸੈਂਚੁਰੀ ਆ, ਲੋਨਾਰ ਝੀਲ ਆ, ਉਜਾਨੀ ਡੈਮ ਆ, ਜੈਕਬਾੜੀ ਡੈਮ ਆ, ਕੋਇਨਾ ਡੈਮ ਆ। ਭਾਰਤ ਵਿੱਚ ਮੂੰਗਫਲੀ ਦਾ ਉਤਪਾਦਨ ਸਭ ਤੋਂ ਵੱਧ ਮਹਾਰਾਸ਼ਟਰ ਵਿੱਚ ਹੁੰਦਾ। ਮਹਾਰਾਸ਼ਟਰ ਦੇ ਵਿੱਚ ਸੂਤੀ ਕੱਪੜੇ ਦੇ ਕਾਰਖਾਨੇ ਆ। ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ ਭਾਰਤ ਦੀ ਪਹਿਲੀ LNG ਸੰਚਾਲਿਤ ਬੱਸ ਲਾਂਚ ਕੀਤੀ। ਡਾਕਟਰ ਪ੍ਰਦੀਪ ਮਹਾਜਨ ਨੂੰ ਮਹਾਰਾਸ਼ਟਰ ਭੂਸ਼ਣ ਅਵਾਰਡ 2024 ਮਿਲਿਆ। ਮਹਾਰਾਸ਼ਟਰ ਸਰਕਾਰ ਨੇ ਸਿਹਤ ਅਤੇ ਸਿੱਖਿਆ ਦੇ ਖੇਤਰਾਂ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਲਈ ਗੂਗਲ ਦੇ ਨਾਲ ਸਮਝੌਤਾ ਕੀਤਾ। ਮਹਾਰਾਸ਼ਟਰ ਸਰਕਾਰ ਨੇ ਮੁੱਖ ਮੰਤਰੀ ਵਾਯੋਸ਼੍ਰੀ ਯੋਜਨਾ ਸ਼ੁਰੂ ਕਰਨ ਦਾ ਫੈਸਲਾ ਕੀਤਾ। ਨਾਸਿਕ ਵਿੱਚ 27ਵਾਂ ਰਾਸ਼ਟਰੀ ਯੁਵਕ ਮੇਲਾ ਕਰਵਾਇਆ ਗਿਆ। ਰਸ਼ਮੀ ਸ਼ੁਕਲਾ ਮਹਾਰਾਸ਼ਟਰ ਪੁਲਿਸ ਦੀ ਨਵੀਂ DGP ਬਣੀ। ਮਹਾਰਾਸ਼ਟਰ ਦੇਸ਼ ਦੀ ਸਭ ਤੋਂ ਵੱਡੀ ਅਰਥ ਵਿਵਸਥਾ ਵਜੋਂ ਉੱਭਰਿਆ। ਨੈਕਸਟ ਹੈ, ਹਾਲ ਹੀ ਵਿੱਚ ਪੀਟਰ ਪੈਲੇਗ੍ਰੀਨੀ ਕਿਸ ਦੇਸ਼ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ ਹੈ? ਹਾਂਜੀ, ਪੀਟਰ ਪੈਲੇਗ੍ਰੀਨੀ ਨੇ ਰੀਸੈਂਟਲੀ ਸਲੋਵਾਕੀਆ ਦੇ ਪ੍ਰੈਜ਼ੀਡੈਂਟ ਦੀ ਚੋਣ ਜਿੱਤੀ ਹੈ। Option B is the right answer. ਯਾਨੀ ਕਿ ਸਲੋਵਾਕੀਆ ਦੇ ਪ੍ਰੈਜ਼ੀਡੈਂਟ ਬਣੇ ਆ ਪੀਟਰ ਪੈਲੇਗ੍ਰੀਨੀ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਪੀਟਰ ਪੈਲੇਗਰੀ। ਤੇ ਇੱਕ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਦੀ ਅਪਾਇੰਟਮੈਂਟ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਆ। ਤਾਂ ਜੁਡਿਥ ਸੁਮਿਨਵਾ ਤੁਲੂਕਾ ਇਹ ਕਾਂਗੋ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਬਣੀ। ਸਾਈਮਨ ਹੈਰਿਸ ਆਇਰਲੈਂਡ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ। ਤਾਮਸ ਸੁਲਯੋਕ ਹੰਗਰੀ ਦੇ ਨਵੇਂ ਰਾਸ਼ਟਰਪਤੀ ਬਣੇ। ਫੈਲੇਟੀ ਟਿਊ ਟੂਵਾਲੂ ਇਹ ਨਵੇਂ ਪ੍ਰਧਾਨ ਮੰਤਰੀ ਬਣੇ ਆ। ਕਿਹਦੇ ਬਣੇ ਆ? ਟੂਵਾਲੂ ਦੇ, ਫੈਲੇਟੀ ਟਿਊ ਆ। ਠੀਕ ਹੈ, ਤੇ ਅਲੈਗਜ਼ੈਂਡਰ ਸਟੱਬ ਨੇ ਫਿਨਲੈਂਡ ਦੇ ਰਾਸ਼ਟਰਪਤੀ ਦੀ ਚੋਣ ਜਿੱਤੀ। ਨੈਕਸਟ ਹੈ, ਯੋਗ ਮਹੋਤਸਵ ਹਾਲ ਹੀ ਵਿੱਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਯੋਗ ਮਹੋਤਸਵ ਮਹਾਰਾਸ਼ਟਰ ਦੇ ਪੂਨੇ ਦੇ ਵਿੱਚ ਆਯੋਜਿਤ ਕੀਤਾ ਗਿਆ। Option C is the right answer. Next ਹੈ, ਹਾਲ ਹੀ ਵਿੱਚ IPL ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲਾ ਖਿਡਾਰੀ ਕੌਣ ਬਣਿਆ ਹੈ? ਹਾਂਜੀ, IPL ਵਿੱਚ ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲੇ ਖਿਡਾਰੀ ਬਣੇ ਆ Virat Kohli. Option B is the right answer. ਇਹਨਾਂ ਨੇ IPL ਦੇ ਵਿੱਚ 8 ਸੈਂਕੜੇ ਲਗਾਏ ਆ, ਜਿਹੜੇ ਕਿ ਹੁਣ ਤੱਕ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਸੈਂਕੜੇ ਲਗਾਏ ਗਏ ਆ ਤੇ ਇਹ ਇਹਨਾਂ ਨੇ ਰਿਕਾਰਡ ਬਣਾਇਆ ਵਾ। ਸਭ ਤੋਂ ਵੱਧ ਸੈਂਕੜੇ ਲਗਾਉਣ ਵਾਲੇ ਖਿਡਾਰੀ ਵਿਰਾਟ ਕੋਹਲੀ ਬਣੇ ਆ। MS Dhoni ਨੇ T20 cricket ਦੇ ਵਿਕਟ ਦੇ ਪਿੱਛੇ 300ਵਾਂ ਕੈਚ ਲੈ ਕੇ ਇੱਕ ਨਵਾਂ ਰਿਕਾਰਡ ਬਣਾਇਆ ਤੇ 7000 T20 ਦੌੜਾਂ ਬਣਾਉਣ ਵਾਲੇ ਇਕਲੌਤੇ ਵਿਕਟ ਕੀਪਰ ਬਣੇ। MS Dhoni ਨੂੰ IPL ਦੀ ਸਰਬਕਾਲੀ ਮਹਾਨ ਟੀਮ ਦਾ ਕਪਤਾਨ ਚੁਣਿਆ ਗਿਆ। ਆਰ ਅਸ਼ਵਿਨ ਟੈਸਟ ਕ੍ਰਿਕਟ ਵਿੱਚ 500 ਵਿਕਟਾਂ ਲੈਣ ਵਾਲੇ ਅਨਿਲ ਕੁੰਬਲੇ ਤੋਂ ਬਾਅਦ ਦੂਜੇ ਖਿਡਾਰੀ ਬਣੇ। ਚੇਨਈ ਸੁਪਰ ਕਿੰਗਜ਼ ਨੇ ਅਧਿਕਾਰਤ ਸਪਾਂਸਰ ਵਜੋਂ ਇਤਿਹਾਦ ਏਅਰਵੇਜ਼ ਨਾਲ ਸਮਝੌਤਾ ਕੀਤਾ। ਨੈਕਸਟ ਹੈ, ਹਾਂਜੀ, ਐਪਰੀਕਟ ਬਲੌਜ਼ਮ ਫੈਸਟੀਵਲ 2024 ਹਾਲ ਹੀ ਵਿੱਚ ਕਿੱਥੇ ਸ਼ੁਰੂ ਹੋਇਆ? ਐਪਰੀਕੋਟ ਬਲੌਜ਼ਮ ਫੈਸਟੀਵਲ ਹੈ ਜਿਹੜਾ, ਇਹ ਰੀਸੈਂਟਲੀ ਸ਼ੁਰੂ ਹੋਇਆ ਲਦਾਖ ਦੇ ਵਿੱਚ। Option A is the right answer. Ladakh ਦੇ ਵਿੱਚ 18 ਅਪ੍ਰੈਲ ਤੱਕ ਚੱਲੇਗਾ ਤੇ ਇਹਦੇ ਵਿੱਚ ਕੀ ਹੈ ਕਿ ਉੱਥੋਂ ਦੇ ਸੱਭਿਆਚਾਰ ਨੂੰ ਪ੍ਰਦਰਸ਼ਿਤ ਕੀਤਾ ਜਾਂਦਾ, ਜਿਸ ਨਾਲ ਉੱਥੇ ਸੈਰ ਸਪਾਟੇ ਨੂੰ ਵਿਕਸਿਤ ਕੀਤਾ ਜਾ ਸਕੇ। ਠੀਕ ਹੈ, ਹੁਣ ਲਦਾਖ ਨੇ ਸ਼ੁਰੂ ਕੀਤਾ ਤਾਂ ਮੈਪ ਦੇ ਵਿੱਚ ਦੇਖੋ ਤੁਸੀਂ, ਭਾਰਤ ਦੇ ਮੈਪ ਦੇ ਵਿੱਚ ਸਭ ਤੋਂ ਉੱਪਰ ਲਦਾਖ। ਲਦਾਖ ਦੀ ਕੈਪੀਟਲ ਕੀ ਆ? ਲੇਹ ਆ। ਠੀਕ ਹੈ, ਲਦਾਖ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ, ਕਿਉਂਕਿ ਲਦਾਖ ਪਹਿਲਾਂ ਜੰਮੂ ਕਸ਼ਮੀਰ ਦਾ ਹਿੱਸਾ ਹੁੰਦਾ ਸੀ। ਲਦਾਖ ਦੀ ਕੈਪੀਟਲ ਆ ਲੇਹ ਤੇ ਇੱਥੋਂ ਦੇ ਲਿਊਟੀਨੇਟ ਗਵਰਨਰ ਆ। ਜਿਹੜੇ ਵੀ ਕੈਪੀਟਲ ਦੀ ਗੱਲ ਕਰ ਲਓ, ਚਾਹੇ ਤੁਸੀਂ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਗੱਲ ਕਰ ਲਓ, ਲਦਾਖ ਤੇ ਜੰਮੂ ਕਸ਼ਮੀਰ ਹੁਣ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਆ। ਠੀਕ ਹੈ, ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਹੁੰਦੇ ਆ ਲਿਊਟੀਨੇਟ ਗਵਰਨਰ। ਲਿਊਟੀਨੇਟ ਗਵਰਨਰ ਆ ਇੱਥੋਂ ਦੇ BD Mishra. Ladakh ਦੇ ਵਿੱਚ ਹੈਮਿਸ ਹਾਈ ਐਲਟੀਟਿਊਡ ਨੈਸ਼ਨਲ ਪਾਰਕ ਆ, ਇਹ ਭਾਰਤ ਦਾ ਸਭ ਤੋਂ ਵੱਡਾ ਨੈਸ਼ਨਲ ਪਾਰਕ ਆ। ਲਦਾਖ ਵਿੱਚ ਦਿਨ ਭਰ ਚੱਲਣ ਵਾਲਾ ਦੋ ਸਮੁੱਚੇ ਮਹੋਤਸਵ ਮਨਾਇਆ ਗਿਆ। ਗੀਤਿਕਾ ਕੋਲ ਸਿਆਚਨ ਵਿੱਚ ਤਾਇਨਾਤ ਭਾਰਤੀ ਫੌਜ ਦੀ ਪਹਿਲੀ ਮਹਿਲਾ ਮੈਡੀਕਲ ਅਫਸਰ ਬਣੀ। ਲਦਾਖ ਵਿੱਚ ਦੁਨੀਆ ਦਾ ਸਭ ਤੋਂ ਉੱਚਾ ਫਾਈਟਰ ਏਅਰਫੀਲਡ ਬਣਾਇਆ ਜਾਵੇਗਾ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਆਪਣਾ ਰੁਜ਼ਗਾਰ ਵੀਜ਼ਾ ਪ੍ਰੋਗਰਾਮ ਬਦਲਿਆ ਹੈ? ਹਾਂਜੀ, ਆਪਣਾ ਰੁਜ਼ਗਾਰ ਵੀਜ਼ਾ ਪ੍ਰੋਗਰਾਮ ਬਦਲਿਆ ਨਿਊਜ਼ੀਲੈਂਡ ਨੇ। Option C is the right answer. ਕਿਉਂ ਬਦਲਿਆ? ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਪ੍ਰਵਾਸੀਆਂ ਦੀ ਸੰਖਿਆ ਇੰਨੀ ਕੁ ਜ਼ਿਆਦਾ ਵੱਧ ਗਈ ਹੈ ਕਿ ਇੱਥੋਂ ਕਿ ਤੱਕ ਕਿ ਜਿਹੜੇ ਨਿਊਜ਼ੀਲੈਂਡ ਦੇ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਵੀ ਕੰਮ ਨਹੀਂ ਮਿਲ ਰਿਹਾ। ਇਸ ਕਰਕੇ ਨਿਊਜ਼ੀਲੈਂਡ ਨੇ ਆਪਣਾ ਰੁਜ਼ਗਾਰ ਵੀਜ਼ਾ ਪ੍ਰੋਗਰਾਮ ਬਦਲ ਦਿੱਤਾ ਕਿ ਜਿੰਨਾ ਮਰਜ਼ੀ ਛੋਟੇ ਤੋਂ ਛੋਟਾ ਕੰਮ ਆ, ਉਹਦੇ ਲਈ ਇੰਗਲਿਸ਼ ਹੀ ਜ਼ਰੂਰੀ ਆ। ਚਾਹੇ ਕੋਈ ਬੰਦਾ ਪੜ੍ਹਿਆ, ਚਾਹੇ ਅਨਪੜ੍ਹ ਆ, ਪਰ ਉਹ ਇੰਗਲਿਸ਼ ਦੇ ਵਿੱਚ ਹੀ ਉਹਨੂੰ ਕੰਮ ਕਰਨਾ ਪੈਣਾ। ਠੀਕ ਹੈ, ਤੇ ਆਪਣਾ ਰੁਜ਼ਗਾਰ ਵੀਜ਼ਾ ਪ੍ਰੋਗਰਾਮ ਬਦਲਿਆ ਵਾ ਨਿਊਜ਼ੀਲੈਂਡ ਨੇ। ਨਿਊਜ਼ੀਲੈਂਡ ਨੇ ਬਦਲਿਆ ਤਾਂ ਨਿਊਜ਼ੀਲੈਂਡ ਦੀ ਕੈਪੀਟਲ ਕੀ ਆ? ਵੈਲਿੰਗਟਨ। ਕਰੰਸੀ ਆ New Zealand dollar. Prime minister ਆ ਕ੍ਰਿਸਟੋਫਰ ਲਕਸ਼ਨ। ਨੈਕਸਟ ਹੈ, ਭਾਰਤੀ ਤੱਟ ਰੱਖਿਅਕ ਨੇ ਹਾਲ ਹੀ ਵਿੱਚ ਜਲ ਕੇਂਦਰ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਭਾਰਤੀ ਤੱਟ ਰੱਖਿਅਕ ਨੇ ਜਲ ਕੇਂਦਰ ਦਾ ਉਦਘਾਟਨ ਕੀਤਾ ਤਮਿਲਨਾਡੂ ਦੇ ਵਿੱਚ। Option C is the right answer. ਹੁਣ ਇਹ ਉਦਘਾਟਨ ਤਮਿਲਨਾਡੂ ਦੇ ਵਿੱਚ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਤਮਿਲਨਾਡੂ, ਸ਼੍ਰੀਲੰਕਾ ਦੇ ਠੀਕ ਉੱਪਰ ਦੇਖੋ ਤਮਿਲਨਾਡੂ। ਤਮਿਲਨਾਡੂ ਦੀ ਕੈਪੀਟਲ ਹੈ ਚੇਨਈ, ਚੀਫ ਮਿਨਿਸਟਰ ਐਮ ਕੇ ਸਟਾਲਿਨ, ਗਵਰਨਰ ਆਰ ਐਨ ਰਵੀ। ਇੱਥੋਂ ਦੇ ਫੇਮਸ ਲੋਕ ਨਾਚ ਆ ਭਾਰਤਨਾਟਿਅਮ। ਤਮਿਲਨਾਡੂ ਦੇ ਵਿੱਚ ਮਧੂਮਲਾਈ ਨੈਸ਼ਨਲ ਪਾਰਕ ਆ, ਗਿੰਡੀ ਨੈਸ਼ਨਲ ਪਾਰਕ ਆ, ਇੰਦਰਾ ਗਾਂਧੀ ਨੈਸ਼ਨਲ ਪਾਰਕ ਆ, ਅੰਨਾਮਲਾਈ ਨੈਸ਼ਨਲ ਪਾਰਕ ਆ, ਮਨਾਰ ਨੈਸ਼ਨਲ ਪਾਰਕ ਆ, ਮੁਕੁਰਤੀ ਨੈਸ਼ਨਲ ਪਾਰਕ ਆ, ਸੱਤੇਮੰਗਲਮ ਟਾਈਗਰ ਰਿਜ਼ਰਵ ਆ। ਇਸ ਨੂੰ TX2 ਦਾ ਪੁਰਸਕਾਰ ਵੀ ਮਿਲਿਆ ਵਾ, ਠੀਕ ਹੈ। ਤੇ ਇਸ ਤੋਂ ਇਲਾਵਾ ਤਮਿਲਨਾਡੂ ਦੇ ਵਿੱਚ ਉਲਟੀ ਝੀਲ ਆ, ਚੈਂਬਰ ਮਵਕਮ ਝੀਲ ਆ, ਕਾਲੀ ਬੈਲੀ ਝੀਲ ਆ, ਪੋਲੇਕ ਝੀਲ ਆ, ਕੋਲਾਵਈ ਝੀਲ ਆ, ਸੋਲਾਬਰਮ ਝੀਲ ਆ, ਵੀਰਨਮ ਝੀਲ ਆ, ਕੋਡੇਕਨਾਲ ਝੀਲ ਆ, ਰੈੱਡ ਹਿਲਸ ਝੀਲ ਆ, ਅੰਬਤੂਰ ਝੀਲ ਆ, ਸਿੰਗਾਨਲੂਰ ਝੀਲ ਆ। ਮੱਛੀ ਦੇ ਉਤਪਾਦਨ ਵਿੱਚ ਟੌਪ ਤੇ ਆ ਤਮਿਲਨਾਡੂ। ਤਮਿਲਨਾਡੂ ਸਰਕਾਰ ਨੇ ਪਰਿਵਾਰਾਂ ਦੇ ਉਥਾਨ ਲਈ ਨਿੰਗਲ ਨਾਲਮਾ ਯੋਜਨਾ ਸ਼ੁਰੂ ਕੀਤੀ। ਤਮਿਲਨਾਡੂ ਦੇ ਮੁੱਖ ਮੰਤਰੀ ਨੇ ਇੱਕ ਰਾਸ਼ਟਰ ਇੱਕ ਚੋਣ ਅਤੇ ਸੀਮਾਬੰਦੀ ਪ੍ਰਕਿਰਿਆ ਸ਼ੁਰੂ ਕੀਤੀ। ਕਬਾਇਲੀ ਔਰਤ ਸ਼੍ਰੀਪਤੀ ਤਮਿਲਨਾਡੂ ਦੀ ਸਿਵਲ ਜੱਜ ਬਣੀ। ਹੁੰਡਈ ਮੋਟਰ ਇੰਡੀਆ ਤੇ IIT Madras Tamil Nadu ਵਿੱਚ ਹਾਈਡਰੋਜਨ ਇਨੋਵੇਸ਼ਨ ਵੈਲੀ ਦੀ ਸਥਾਪਨਾ ਕਰਨਗੇ। ਟਾਟਾ ਪਾਵਰ ਨੇ ਤਮਿਲਨਾਡੂ ਵਿੱਚ 70,000 ਕਰੋੜ ਰੁਪਏ ਦਾ ਨਿਵੇਸ਼ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੇ ਜੋਹਨ ਟਿਨਿਸਵੁੱਡ ਨੂੰ ਦੁਨੀਆ ਦਾ ਸਭ ਤੋਂ ਬਜ਼ੁਰਗ ਜੀਵਤ ਵਿਅਕਤੀ ਘੋਸ਼ਿਤ ਕੀਤਾ ਗਿਆ? ਹਾਂਜੀ, ਜੋਹਨ ਟਿਨਿਸਵੁੱਡ ਇਹ ਦੁਨੀਆ ਦੇ ਸਭ ਤੋਂ ਬਜ਼ੁਰਗ ਜੀਵਤ ਵਿਅਕਤੀ ਘੋਸ਼ਿਤ ਹੋਏ ਆ ਤੇ ਇਹ ਕਿਹੜੇ ਦੇਸ਼ ਦੇ ਆ? ਬ੍ਰਿਟੇਨ ਦੇ ਆ। Option B is the right answer. ਹੁਣ ਇਹ ਬ੍ਰਿਟੇਨ ਦੇ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬ੍ਰਿਟੇਨ। ਬ੍ਰਿਟੇਨ ਦੀ ਕੈਪੀਟਲ ਆ ਲੰਡਨ, ਕਰੰਸੀ ਆ ਪੌਂਡ ਸਟਰਲਿੰਗ, ਪ੍ਰਾਈਮ ਮਿਨਿਸਟਰ ਆ ਰਿਸ਼ੀ ਸੁਨਕ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੀ ਲਿਖੀ ਪੁਸਤਕ ਦੀ ਆਈਡੀਆ ਆਫ ਡੈਮੋਕ੍ਰੇਸੀ ਰਿਲੀਜ਼ ਕੀਤੀ ਗਈ? ਹਾਂਜੀ, ਦੀ ਆਈਡੀਆ ਆਫ ਡੈਮੋਕ੍ਰੇਸੀ ਇਹ ਬੁੱਕ ਲਿਖੀ ਆ ਜੀ ਸੈਮ ਪਿਤਰੋਦਾ ਨੇ ਤੇ ਰੀਸੈਂਟਲੀ ਰਿਲੀਜ਼ ਹੋਈ। Option A is the right answer. ਹੁਣ ਇੱਕ ਬੁੱਕ ਦੀ ਗੱਲ ਆ, ਤਾਂ ਗੋਟਾਬਾਇਆ ਰਾਜਪਕਸ਼ੇ ਨੇ ਦੀ ਕੰਸਪੀਰੇਸੀ ਨਾਮ ਦੀ ਕਿਤਾਬ ਦਾ ਉਦਘਾਟਨ ਕੀਤਾ। ਚਿਤਰਾ ਬੈਨਰਜੀ ਨੇ An Uncommon Love: The Early Life of Sudha and Narayan Murthy ਨਾਮ ਦੀ ਕਿਤਾਬ ਲਿਖੀ। ਭੁਪਿੰਦਰ ਜਾਦਵ ਨੇ Modi Emerging a Green Future ਨਾਮ ਦੀ ਕਿਤਾਬ ਰਿਲੀਜ਼ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਵਿਪਰੋ ਦੇ ਨਵੇਂ CEO ਵਜੋਂ ਕਿਸ ਨੂੰ ਚੁਣਿਆ ਗਿਆ? ਹਾਂਜੀ, ਵਿਪਰੋ ਦੇ ਨਵੇਂ CEO ਬਣੇ ਆ ਸ਼੍ਰੀਨਿਵਾਸ ਪਾਲੀਆ। Option C is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਰਾਕੇਸ਼ ਮੋਹਨ ਨੂੰ ਵਿਸ਼ਵ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਵਿੱਚ ਨਿਯੁਕਤ ਕੀਤਾ ਗਿਆ। ਰਵੀ ਕੋਟਾ ਨੇ ਅਸਮ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ। ਟਾਟਾ ਇੰਟਰਨੈਸ਼ਨਲ ਨੇ ਰਾਜੀਵ ਸਿੰਗਲ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ। ਸੰਤੋਸ਼ ਕੁਮਾਰ ਝਾ ਕੋਨਕ ਰੇਲਵੇ ਕਾਰਪੋਰੇਸ਼ਨ ਦੇ ਨਵੇਂ CMD ਬਣੇ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.